ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਜੋ ਕਿ ਬਈ ਅੰਮ੍ਰਿਤਪਾਲ ਦੀਆਂ ਮੁਸ਼ਕਲਾਂ ਫਿਰ ਤੋਂ ਵਧਦੀਆਂ ਜਾ ਰਹੀਆਂ, ਜਿਹਦੇ ਵਿੱਚ ਹਰੀ ਨੌ ਜੋ ਕਤਲकांਡ ਦੇ ਵਿੱਚ ਜਿਹੜਾ ਕਿ ਇਹਨਾਂ ਦੇ ਹਰੀ ਨੌ ਦਾ ਇੱਕ ਕਤਲ ਹੁੰਦਾ ਪਿੱਛੇ ਤੇ ਉਹਦੇ ਹੱਤਿਆ ਕੇਸ ਅੰਮ੍ਰਿਤਪਾਲ ਤੇ ਲਾ ਦਿੱਤਾ ਜਾਂਦਾ, ਤੇ ਪਰ ਉਹਦੇ ਵਿੱਚ ਬਹੁਤ ਵੱਡੇ ਸਵਾਲ ਉੱਠ ਖੜੇ ਆ। ਤਾਂ ਜੋ ਤੁਹਾਨੂੰ ਇੱਕ ਵੀਡੀਓ ਸੁਣਾਉਣ ਜਾ ਰਹੇ ਆ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
Amritpal Singh ਦੀਆਂ ਮੁੜ ਤੋਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਪੰਜਾਬ ਪੁਲਿਸ ਮੁੜ ਤੋਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਪੰਜਾਬ ਪੁਲਿਸ ਨੇ ਫਰੀਦਕੋਟ ਦੇ ਵਿੱਚ ਮਾਰੇ ਗਏ ਸਮਾਜ ਸੇਵਕ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਮਾਮਲੇ ਦੇ ਵਿੱਚ ਡੇਟਿੰਗ ਐਪ ਟਿੰਡਰ ਤੋਂ ਇੱਕ ਅਕਾਊਂਟ ਬਾਰੇ ਜਾਣਕਾਰੀ ਮੰਗੀ ਹੈ। ਪੁਲਿਸ ਨੂੰ ਸ਼ੱਕ ਹੈ ਕਿ ਇਹ ਅਕਾਊਂਟ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅਤੇ ਖਾਲਿਸਤਾਨ ਸਮਰਥਕ Amritpal Singh ਦੇ ਨਾਲ ਜੁੜਿਆ ਹੋਇਆ ਹੈ। ਫਰੀਦਕੋਟ ਪੁਲਿਸ ਨੇ ਟਿੰਡਰ ਨੂੰ ਭੇਜੇ ਇੱਕ ਪੱਤਰ ਦੇ ਵਿੱਚ ਕਿਹਾ ਹੈ ਕਿ ਉਹ ਸਿੱਖ ਕਾਰਕੁਨ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਦੀ ਜਾਂਚ ਕਰ ਰਹੇ ਨੇ। ਹਰੀਨੌ ਦੀ ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪਿੰਡ ਦੇ ਗੁਰਦੁਆਰੇ ਤੋਂ ਮੋਟਰਸਾਈਕਲ ਤੇ ਘਰ ਵਾਪਸ ਆਉਂਦੇ ਸਮੇਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਹਰੀਨੌ Amritpal Singh ਦੀ ਅਗਵਾਈ ਕਰਨ ਵਾਲੇ ਸੰਗਠਨ ਵਾਰਿਸ ਪੰਜਾਬ ਦਾ ਮੈਂਬਰ ਸੀ। ਜਾਂਚ ਦੌਰਾਨ ਪੁਲਿਸ ਨੂੰ ਅੰਮ੍ਰਿਤ ਅ, ਸੰਧੂ ਨਾਮ ਦਾ ਇੱਕ ਟਿੰਡਰ ਅਕਾਊਂਟ ਮਿਲਿਆ ਹੈ, ਜਿਸ ਦਾ Amritpal Singh ਦੇ ਨਾਲ ਅ, ਨਾਮ ਜਿਹੜਾ ਹੈ ਜੋੜਨ ਦਾ ਸ਼ੱਕ ਹੈ। ਛੱਬੀ ਮਈ ਨੂੰ ਟਿੰਡਰ ਨੂੰ ਭੇਜੇ ਗਏ ਇੱਕ ਪੱਤਰ ਦੇ ਵਿੱਚ ਪੁਲਿਸ ਨੇ ਕਿਹਾ ਹੈ ਕਿ ਅ, ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਗੁਰਪ੍ਰੀਤ ਸਿੰਘ ਨਾਮ ਦੇ ਇੱਕ ਕਾਰਕੁਨ ਦੀ ਮੋਟਰਸਾਈਕਲ ਤੇ ਸਵਾਰ ਦੋ ਹਮਲਾਵਰਾਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਮ੍ਰਿਤਕ ਹਰੀ ਅ, ਟਾਸਕ ਨਾਮ ਦਾ ਇੱਕ ਫੇਸਬੁੱਕ ਪੇਜ ਚਲਾਉਂਦਾ ਸੀ ਅਤੇ Amritpal Singh ਵਿਰੁੱਧ ਆਵਾਜ਼ ਉਠਾਉਂਦਾ ਸੀ। ਪੁਲਿਸ ਨੇ ਆਪਣੇ ਪੱਤਰ ਦੇ ਵਿੱਚ ਸਪਸ਼ਟ ਕੀਤਾ ਹੈ ਕਿ ਜਾਂਚ ਦੌਰਾਨ ਮਿਲੇ ਇਸ ਟਿੰਡਰ ਅਕਾਊਂਟ ਤੇ ਸੰਚਾਰ ਤੇ ਡਾਟਾ ਵਿਸ਼ਲੇਸ਼ਣ ਨਾਲ ਜਾਂਚ ਏਜੰਸੀ ਨੂੰ ਕੇਸ ਸੁਲਝਾਉਣ ਦੇ ਵਿੱਚ ਮਦਦ ਮਿਲ ਸਕਦੀ ਹੈ। ਪੰਜਾਬ ਪੁਲਿਸ ਨੇ ਟਿੰਡਰ ਤੋਂ ਇਸ ਖਾਤੇ ਦੀ ਸਾਰੀ ਜਾਣਕਾਰੀ ਮੰਗ ਲਈ ਹੈ, ਜਿਸ ਦੇ ਵਿੱਚ ਇੱਕ ਜਨਵਰੀ ਦੋ ਹਜ਼ਾਰ ਉੱਨੀ ਤੋਂ ਹੁਣ ਤੱਕ ਸਬਸਕ੍ਰਾਈਬਰ ਡਿਟੇਲ, ਨਾਮ, ਜਨਮ ਮਿਤੀ, ਫੋਨ ਨੰਬਰ, ਸਥਾਨ ਦੀ ਜਾਣਕਾਰੀ ਤੇ ਆਈਪੀ ਐਡਰੈਸ ਲੋਂਗ ਸ਼ਾਮਿਲ ਨੇ। ਪੁਲਿਸ ਨੇ ਖਾਤੇ ਦੁਆਰਾ ਅਪਲੋਡ ਕੀਤੇ ਗਏ ਸਾਰੇ ਲਿੰਕ ਅ, ਕੀਤੇ ਈਮੇਲ ਆਈਡੀ ਅਤੇ ਫੋਨ ਨੰਬਰ, ਫੋਟੋਆਂ ਅਤੇ ਮੀਡੀਆ ਫਾਈਲ, ਅ, ਦੋਸਤਾਂ, ਸੰਪਰਕਾਂ ਦੀ ਸੂਚੀ ਅਤੇ ਆਪਸੀ ਮੈਚ, ਚੈਟ ਇਤਿਹਾਸ ਤੇ ਟਿੰਡਰ ਪਲੇਟਫਾਰਮ ਰਾਹੀਂ ਆਦਾਨ ਪ੍ਰਦਾਨ ਕੀਤੇ ਗਏ।
ਹਾਂਜੀ, ਇਹ ਜੋ ਅੰਮ੍ਰਿਤਪਾਲ ਨੂੰ ਲੈ ਕੇ ਜਿਹੜੀ ਹੁਣ ਦੀ ਅਪਡੇਟ ਆਈ ਹੈ ਸਾਹਮਣੇ, ਕਿਉਂਕਿ ਅੰਮ੍ਰਿਤਪਾਲ ਦੇ ਉੱਤੇ ਫਿਰ ਦੋਸ਼ ਲੱਗਦੇ ਨਜ਼ਰ ਆਉਂਦੇ ਹੈ, ਕਿਉਂਕਿ ਜਿਹੜਾ ਇਹਨਾਂ ਦਾ ਕਹਿਣਾ ਵੀ ਇੱਕ ਟਿੰਡਰ ਅਕਾਊਂਟ ਆ, ਕੋਈ ਟਿੰਡਰ ਅਕਾਊਂਟ ਤੇ ਉਹਦੇ ਵਿੱਚ ਕੋਈ Amritpal Singh ਦਾ ਵਿੱਚ ਨਾਮ ਜੁੜ ਜੁੜਦਾ ਦਿਸਦਾ, ਤੇ ਜਿਹਦੇ ਵਿੱਚ ਸ਼ੱਕ ਦੇ ਤੌਰ ਤੇ ਸ਼ੱਕ ਦੇ ਤੌਰ ਤੇ ਅੰਮ੍ਰਿਤਪਾਲ ਦਾ ਫਿਰ ਤੋਂ ਨਾਮ ਜਿਹੜਾ ਕਿ ਇਹ ਹਰੀ ਨਾਮ ਸਿੰਘ, ਜੋ ਹਰੀਨੌ ਕਤਲकांड ਦੇ ਵਿੱਚ ਜੋ ਅੰਮ੍ਰਿਤਪਾਲ ਦਾ ਨਾਮ ਆਉਂਦਾ ਤੇ ਜਿਹਦੇ ਵਿੱਚ ਇਹਦੇ ਤੇ ਸਵਾਲ ਇਹ ਉੱਠਦੇ ਆ ਵੀ ਇਹ ਸ਼ੱਕ ਤੌਰ ਤੇ ਇੱਕ ਜਿਹੜਾ ਅਕਾਊਂਟ ਆ ਵੀ ਇਹਦੇ ਨਾਮ ਕੋਈ Amritpal Singh ਆ ਕੋਈ, ਹੁਣ ਇਹਦੇ ਨਾਲ ਜੁੜਦਾ ਕੋਈ ਮਿਲਦਾ ਇਹ, ਇਸ ਕਰਕੇ ਇਹਦੇ ਤੇ ਸਵਾਲ ਉੱਠਦੇ ਆ Amritpal Singh ਤੇ ਵੀ ਇਹਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਅੰਮ੍ਰਿਤਪਾਲ ਨੂੰ ਲੈ ਕੇ। ਜੇ ਗੱਲ ਕਰੀਏ ਹੁਣ ਪੰਜਾਬ ਸਰਕਾਰ ਦੀ, ਇੱਕ ਪਾਸੇ ਉਹ ਅੰਮ੍ਰਿਤਪਾਲ ਦੇ ਇੱਕ ਵਿਰੋਧ ਵਿਰੋਧੀ ਖੜੇ ਹੋ ਜਾਂਦੇ ਆ, ਤੇ ਜੇ ਗੱਲ ਕਰੀਏ ਹੁਣ ਇਹ ਮਾਮਲਾ ਸਾਹਮਣੇ ਆ ਗਿਆ ਵੀ ਅੰਮ੍ਰਿਤਪਾਲ ਹੀ ਨਾਲ ਕਿਉਂ ਇੰਨਾ ਧੱਕਾ ਹੋ ਰਿਹਾ, ਕਿਉਂਕਿ ਜੇ ਗੱਲ ਕਰੀਏ ਜਿਹੜੇ ਡਿਬਰੂਗੜ੍ਹ ਦੇ ਵਿੱਚ ਪਹਿਲਾਂ ਇਹਦੇ ਸਾਥੀ ਰੱਖੇ ਗਏ ਸੀ, ਸਾਰਿਆਂ ਨੂੰ ਪੰਜਾਬ ਦੇ ਵਿੱਚ ਲਿਆਤਾ ਗਿਆ ਤੇ ਉਦੋਂ ਐਨ ਐਸ ਏ ਤੀਜੀ ਵਾਰ ਜਿਹੜੀ ਲੱਗੀ ਆ ਉਸ ਦਿਨ ਟੁੱਟ ਟੁੱਟ ਜਾਂਦੀ ਆ, ਤੇ ਉਦੋਂ ਖਬਰਾਂ ਵੀ ਵਾਇਰਲ ਹੋ ਜਾਂਦੀਆਂ ਵੀ Amritpal Singh ਤੋਂ ਐਨ ਐਸ ਏ ਹਟ ਗਈ ਤੇ ਜਿਹੜੇ ਇਹਦੇ ਸਾਥੀ ਆ ਉਹਨਾਂ ਤੋਂ ਵੀ ਐਨ ਐਸ ਏ ਹਟ ਗਈ। ਤੇ ਪਰ ਥੋੜ੍ਹੇ ਜਿਹੇ ਦਿਨਾਂ ਬਾਅਦ ਪਤਾ ਲੱਗਦਾ ਜੋ ਇਹਨਾਂ ਦੇ ਵਕੀਲ ਤੋਂ ਵੀ ਨਹੀਂ ਪਈ, ਹਟੀ ਨਹੀਂ ਅੰਮ੍ਰਿਤਪਾਲ ਤੇ ਐਨ ਐਸ ਏ, ਜਿਹੜੇ ਉਹਦੇ ਸਾਥੀ ਉਹਨੂੰ ਪੰਜਾਬ ਵਿੱਚ ਲਿਆਤਾ ਜਾਊ, ਪਰ ਅੰਮ੍ਰਿਤਪਾਲ ਤੇ ਤੀਜੀ ਵਾਰ ਐਨ ਐਸ ਏ ਲੱਗੀ ਆ। ਜਿਵੇਂ ਸਾਡੇ ਪੰਜਾਬ ਦੇ ਲੋਕਾਂ ਦਾ, ਸਿੱਖ ਜਥੇਬੰਦੀਆਂ ਦਾ ਜਿਵੇਂ ਸੜਕਾਂ ਦੇ ਉੱਤੇ ਉਤਰਿਆ, ਇਹੀ ਸਵਾਲ ਆ ਵੀ ਤੀਜੀ ਵਾਰ ਐਨ ਐਸ ਏ ਲੱਗੀ ਕਿਸ ਆਧਾਰ ਲੱਗੀ ਹੈ? ਜਿਹੜਾ ਅੱਜ ਦਾ ਹੁਣ ਇੱਕ ਦੋਸ਼, ਜਿਹੜੀ ਹੁਣ ਦੀ ਇੱਕ ਖਬਰ ਹੋਈ ਆਈ ਆ, ਤਾਂ ਇਹ ਇੱਕ ਤੁਹਾਨੂੰ ਜੋ ਖਬਰ ਸੁਣਾਈ ਆ, ਇਹ ਇੱਕ ਹੋਰ ਜੋ ਸ਼ੱਕ ਦੇ ਨੂੰ ਘੇਰ ਰਹੀ ਵੀ ਜਿਹੜਾ ਕੋਈ ਅਕਾਊਂਟ ਆ ਅੰਮ੍ਰਿਤਪਾਲ ਦੇ ਨਾਂ ਤੇ ਕੋਈ ਮਿਲ ਤੇ ਉਹਦੇ ਨਾਲ ਕੁਝ ਅੰਮ੍ਰਿਤਪਾਲ ਦਾ ਨਾਮ ਜੋੜ ਦਿੱਤਾ ਜਾਂਦਾ। ਤਾਂ ਦੇਖਣਾ ਹੁਣ ਇਹ ਬਣਦਾ ਬਈ ਦੂਜੇ ਇੱਕ ਦਿਨ ਕੋਈ ਨਾ ਕੋਈ ਅੰਮ੍ਰਿਤਪਾਲ ਤੇ ਦੋਸ਼ ਲੱਗਦਾ। ਹੁਣ ਇਹ ਕਿਸ ਦੀ ਸਾਜ਼ਿਸ਼ ਆ, ਕੀ ਗੱਲਬਾਤ ਆ, ਇਹਦੀ ਪੂਰੀ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਜਦੋਂ ਕੋਈ ਅੱਗੋਂ ਫਿਰ ਗੱਲਬਾਤ ਤੁਹਾਡੇ ਨਾਲ ਫਿਰ ਸਾਂਝੀ ਕਰਾਂਗੇ ਜਦੋਂ ਕੋਈ ਅੱਗੋਂ ਖਬਰ ਆਊ। ਜਿੰਨੀ ਕੁ ਅੱਜ ਦੀ ਖਬਰ ਸੀ ਉਹ ਤੁਹਾਡੇ ਨਾਲ ਸਾਂਝੀ ਕਰਨੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।